ਕੋਸਾ ਕਿ ਗਰਮ? ਉੱਥੇ ਵਾਲਾ ਗੀਜ਼ਰ ਵਾਲਾ ਗਰਮ ਹੈ, ਪਾ ਦੇ ਇਹ ਚ ਫਿਰ। ਥੋੜ੍ਹਾ ਜਿਹਾ ਦੇਖ ਲਈਂ ਅਬਲਾ, ਡੋਲਣੇ ਵਾਲਾ ਤਾਂ ਹੋਣਾ ਨਹੀਂ ਇਹ ਚ, ਪੀ ਗਏ ਰਾਤ। ਹਾਂ ਵੀ ਨੂਰੀ, ਲਾਰਾਂ ਮਾਰਦੀਆਂ, ਕੋਈ ਨਹੀਂ, ਕੱਢਦੇ ਆ ਬਾਹਰ ਤੈਨੂੰ। ਹਾਂ, ਇੱਕਣ ਖੜਿਆ ਕਰਨਾ ਕੰਨ ਜੋੜ ਕੇ। ਵੈਰੀ ਗੁੱਡ, ਸ਼ਾਬਾਸ਼। ਤੇ ਹੁਣ ਮੇਰਾ ਵੀਰ ਦੱਸਿਓ, ਵੀਡੀਓ ਖੜਦੀ ਤਾਂ ਨਹੀਂ? ਅਪਡੇਟ ਦਾ ਚੱਕਰ ਪੈ ਗਿਆ ਤਾਂ। ਤੇ ਹਲੇ ਨਹਾਉਣ ਨੂਣ ਵਾਲਾ ਸਿਸਟਮ ਹੋਇਆ ਹੋਇਆ। ਸਤਿ ਸ੍ਰੀ ਅਕਾਲ ਸਾਰੇ ਵੀਰ ਨੂੰ, ਕਿਵੇਂ ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਹਲੇ ਹਾਲਤ ਬਾਹਲੀ ਗੰਭੀਰ ਹੋਈ ਹੋਈ ਹੈ। ਖੋਲ ਦੇ, ਖੋਲ ਦੇ, ਖੋਲ ਦੇ। ਬੱਚਿਆਂ ਦਾ ਬਸ ਆਪਾਂ ਦੇਖਣਾ ਹੁੰਦਾ। ਉਹ ਆ ਕਿੱਥੇ ਗਿਆ ਬੱਚਾ? ਉਹ ਥੱਲੇ ਫਿਰਦਾ। ਆਹ ਫਿਰਦਾ। ਨਹੀਂ, ਬੜਾ ਤਾਂ ਹੋ ਗਿਆ, ਚੋਗਾ ਤਾਂ ਲਊਗਾ ਨਾ। ਆਹ ਦੇਖੋ ਬੱਚੇ ਪਲ ਗਏ, ਠੱਲਾਂ ਹਲੇ ਨਹੀਂ ਪੈਂਦੀਆਂ 2 ਦਿਨ। ਤੇ ਜੱਸੇ, ਉਹ ਕਬੂਤਰੀ ਨੂੰ ਫੜ, ਉਹਨੂੰ ਦਵਾਈ ਦੇ ਕੇ ਛੱਡੀਏ ਆਪਾਂ, ਰੋਜ਼ੇ ਘੋਲ ਹੋ ਜਾਂਦੀ ਹੈ। ਬਾਕੀ ਸਾਰੇ ਸੈੱਟ ਵਿੱਚ ਨਿੱਘਾ ਆ ਪਿਆ ਉਹ ਅੰਦਰ। ਆ ਜਾ ਫਿਰ, ਉਹ ਕਬੂਤਰੀ ਨੂੰ ਫੜ ਲਾ। ਪਾਣੀ ਬਚ ਗਿਆ?
ਹਾਂ।
ਤੇ ਇੱਕ ਮਿੰਟ ਬਾਈ, ਉਹ ਕਬੂਤਰੀ ਨੂੰ ਦਵਾਈ, ਤੇਰੀ ਕਦੇ ਲੋਈ ਫਸ ਜਾਂਦੀ ਹੈ, ਕਦੇ ਕੁਛ। ਕਬੂਤਰੀ ਨੂੰ ਫੜਦਾ ਹੈ ਜੱਸਾ, ਇਹਨੂੰ ਮੈਂ ਰੱਖਦਾ ਇੱਥੇ, ਮੈਡੀਸਿਨ ਕੱਢਦਾ ਉੱਥੋਂ। ਉਹ ਵੀ ਗੋਲੀ ਚੱਕ ਲਈ ਆਪਾਂ, ਇਹਨੂੰ ਤੋੜ ਕੇ ਦੇ ਦਈਏ ਥੋੜ੍ਹੀ ਜਿਹੀ। ਹਾਂ ਬਈ, ਸੈੱਟ ਨਹੀਂ ਹਲੇ। ਇਹਨਾਂ ਦਾ ਕੰਮ ਨਿਬੜ ਗਿਆ ਬਾਈ। ਆਹ ਦੇਖ ਲਓ, ਮਿੱਟੀ ਉਹੀ ਚੁੱਕ ਰਹੇ ਨੇ ਫਿਰ, ਕਿਉਂਕਿ ਕੱਲ੍ਹ ਤਾਂ ਫਿਰ ਸ਼ਾਮ ਨੂੰ ਬੰਦ ਕਰਤੇ ਤੇ ਨਾ ਆਪਾਂ ਨੇ, ਜਿੰਨੀ ਕੁ ਚੁੱਕ ਹੋਈ ਉਨੀ ਕੁ ਚੁੱਕ ਲਈ ਤੀ। ਤੇ ਕਬੂਤਰੀ ਨੂੰ ਦਵਾਈ ਵੀ ਦੇਤੀ, ਹੁਣ ਦਾਣੇ ਦੂਣੇ ਆ ਲੱਗ ਗਈ ਚੁੱਕਣ। ਤੇ ਬੱਚਾ ਵੀ ਬਾਹਰ ਨਿਕਲਿਆ ਆ ਜੱਸੇ, ਉਹ ਬੈਠਾ ਹਲੇ ਦੇਹਲੀਆਂ 'ਚ, ਉਹ ਬੈਠਾ। ਉਧਰਲੇ ਕਬੂਤਰਾਂ ਨੂੰ ਪਾਉਣੇ ਆ ਹੁਣ, ਉੱਪਰਲੇ ਦਾ ਇੱਕਣੇ ਆ ਸਾਲੇ ਅੱਜ। ਹੈਂ? ਨਾ ਨਾ, ਆਪਾਂ ਹਰੀ ਦੇ ਨਾ ਇਹਨਾਂ ਥੱਲੇ ਰੱਖ ਦਿੰਨੇ ਆ। ਪਲ ਗਏ ਪਲ ਗਏ, ਨਹੀਂ ਪਲੇ ਨਾ ਪਲੇ, ਹਨਾ? ਆਂਡਿਆਂ ਦੀ ਅਦਲਾ ਬਦਲੀ ਕਰ ਦਿੰਨੇ ਆ। ਪਹਿਲਾਂ ਪਾਣੀ, ਦਾਣਾ ਪਾਣੀ ਜਿਹਾ ਪਾ ਲਾ ਯਾਰ। ਕਿ ਆਂਡੇ ਚੱਕੇ ਲਾਏਗਾ ਉਧਰੋਂ?
ਚੱਕੇ ਲੈਨੇ।
ਚੱਕ ਲਾ ਫਿਰ। ਲੈ ਟਰੇ ਫੜਾ ਦੇ। ਛੱਡ ਦੇ। ਲਓ ਵੀ, ਆਂਡਿਆਂ ਦੀ ਅਦਲਾ ਬਦਲੀ ਕਰ ਦਿੰਨੇ ਆ ਆਪਾਂ।
ਬਸ ਇਹ ਸਿੱਟਦੀ ਆ।
ਹੈਂ? ਹਾਂ, ਆਹ ਸਿੱਟ ਦੇ, ਲਿਆ ਦਿਖਾ ਦੇ। ਲਓ ਵੀ ਮਿੱਤਰੋ, ਆਹ ਆਂਡੇ ਸਿੱਟਣ ਲੱਗੇ ਆ ਹਰੀ ਦੇ, ਨਾ ਹਰੀ ਦੇ ਨਹੀਂ, ਦੂਜੀ ਦੇ। ਹਰੀ ਦੇ ਰੱਖ ਤੇ ਆਪਾਂ ਇਹਨਾਂ ਥੱਲੇ। ਆਹ ਦੇਖੋ, ਕਰਤੀ ਆਂਡਿਆਂ ਦੀ ਅਦਲਾ ਬਦਲੀ ਜੀ, ਠੀਕ ਹੈ।
ਚੱਲ, ਦਾਣਾ ਪਾਣੀ ਜਿਹਾ ਪਾ ਦੇ ਇਹਨਾਂ ਨੂੰ ਸਾਫ਼ ਕਰਕੇ। ਲਓ ਜੀ ਮਿੱਤਰੋ, ਦਾਣੇ ਪਾ ਤੇ ਇਹਨਾਂ ਨੂੰ ਐਨ ਪੂਰੇ। ਉਧਰ ਹੁਣ ਥੋੜ੍ਹਾ ਖਾਨਾ ਜਿਹਾ ਬਣਾ ਦਾਂਗੇ ਬਾਅਦ ਚ ਨਾ। ਮੈਂ ਕਹਿੰਦਾ ਹੁਣੇ ਇੱਟਾਂ ਲਾ ਦੇ ਓਏ, ਬਾਅਦ ਚ ਬਹਿੰਦੇ ਨਹੀਂ ਹੈਗੇ। ਪਾਣੀ ਵੀ ਪਾਤਾ ਬਈ ਕੋਸਾ ਕੋਸਾ ਜਿਹਾ। ਠੀਕ ਆ, ਓਕੇ ਆ। ਪਾ ਦੇ ਹੁਣੇ ਇੱਟਾਂ ਜਿਹੀਆਂ ਲਾ ਦੇ ਜੱਸੇ ਆਹ। ਦੂਰ ਦੂਰ ਜਿਹੀਆਂ ਰੱਖ ਦੀਂ ਬਸ, ਇੱਟਾਂ ਦੇ ਬਰਾਬਰ ਜੇ ਇੱਟ। ਤੇ ਉੱਪਰਲੇ ਕਬੂਤਰ ਦੇਖੋ ਬਾਹਰ ਬੈਠੇ ਨੇ, ਆਹ ਦੇਖੋ, ਦੇਖਦੇ ਆ ਟਾਕੀ ਦੇ ਲੈਂਦੇ ਆ ਨਜ਼ਾਰੇ, ਉਹਨਾਂ ਨੂੰ ਨਜ਼ਾਰਾ ਵਾਲਿਆਂ ਨੂੰ। ਕੋਈ ਠੰਡ ਨਹੀਂ ਮੰਨਦੇ, ਕੋਈ ਕੁਛ ਨਹੀਂ। ਤੇ ਕਈ ਵੀਰ ਕਹੀ ਜਾਂਦੇ ਕਬੂਤਰ ਢੱਕ ਦੋ ਫਲਾਣ ਢਿਮਕਾ। ਵੀਰੇ, ਕਬੂਤਰਾਂ ਨੂੰ ਇੰਨੀ ਠੰਡ ਨਹੀਂ ਲੱਗਦੀ ਹੁੰਦੀ, ਕਬੂਤਰ ਤਾਂ ਕੰਚ ਹਜਮ ਕਰ ਜਾਂਦੇ ਆ, ਇੰਨਾ ਉਹਨਾਂ ਦਾ ਪੋਟਾ ਗਰਮ ਹੁੰਦਾ। ਤੇ ਆਹ ਰੱਖਤਾ ਲੈ, ਬਣਾ ਤਾ ਖਾਨਾ ਜਿਹਾ, ਬੈਠ ਜਾਣਗੇ ਹੁਣ। ਠੀਕ ਹੈ, ਤੇ ਲਾ ਦੇ ਜੱਸੇ ਗੇਟ। ਆਹ ਕੰਮ ਨਿਬੜਿਆ ਆਪਣਾ, ਹੋਰ ਕੰਮ ਦੇਖਦੇ ਹਾਂ ਹੁਣ ਕੋਈ। ਨੂਰੀ ਆ ਉਹ ਖੜੀ ਹੈ। ਹੁਣ ਜਾ ਰਹੇ ਹਾਂ ਬਾਈ ਆਪਾਂ ਮੋਟਰ ਤੇ ਨੂੰ। ਹਾਂ, ਮੋਰ ਤਿੰਨ ਫਿਰਦੇ ਨੇ। ਆਹ ਦੇਖੋ, ਇੱਕ ਤਾਂ ਉਹ ਫਿਰਦਾ। ਤੇ ਉਹ ਦੇਖੋ, ਪੰਜ ਨੇ। ਹਾਂ, ਤਿੰਨ ਹੋ ਜਾਂਦੇ ਇਕੱਠੇ। ਚੱਕ ਲਿਆ ਬਈ ਹਾਰਾ। ਤੇ ਟਾਈਮ ਤਾਂ ਲੱਗ ਗਿਆ, ਮਿਸਤਰੀ ਨੂੰ ਆਪਾਂ ਜਗ੍ਹਾ ਦਿਖਾਉਣ ਲੱਗ ਗਏ ਤੇ 5-7 ਦਿਨ ਤੱਕ ਮਿਸਤਰੀ ਲੱਗੂਗਾ। ਸਮਾਨ ਸਮੂਨ ਜਿਹਾ ਲੈ ਆਈਏ ਹੁਣ ਫਿਰ। ਚੱਲੀਏ ਬਈ ਘਰ ਨੂੰ। ਪਾਣੀ ਹੋਰੇ ਕੁਛ ਕਹਿ ਹੋ ਜਾਂਦਾ ਸਾਲਾ। ਪਾਣੀ ਵਾਲੇ ਬਰਤਵਾਨ ਧੋ ਲਈਏ, ਦੋ ਲੈ ਆਂਦੇ ਤੇ ਆ ਬਸ ਧੋਣੇ ਵਾਲੇ ਨੇ, ਇੱਕ ਆਹ ਏ ਤੇ ਇੱਕ ਉਹ ਪਿਆ, ਉਹ ਤਾਂ ਧੋਤਾ ਹੋਇਆ। ਇਹਨਾਂ 'ਚ ਕੱਢੀਏ ਗਲੀਆਂ, ਉੱਪਰਲੇ ਕਬੂਤਰਾਂ ਨੂੰ ਅਲੱਗ-ਅਲੱਗ ਖੁੱਡਿਆਂ 'ਚ ਰੱਖੀਏ। ਕਬੂਤਰ ਕਬੂਤਰੀਆਂ ਕਰ ਦਈਏ ਅੱਜ ਅਲੱਗ। ਤੇ ਜੱਸੇ ਵਿੱਚੋਂ ਧੋ ਹੋਊਗਾ ਕਿ ਧੋਤਾ ਹੋਇਆ? ਮੈਂ ਕਹਿੰਦਾ ਇੱਕ ਵਾਰੀ ਸਰਫ ਜਿਹੀ ਮਾਰ ਏ ਦਿੰਨਾ ਮੈਂ। ਖੜ੍ਹ ਜਾਓ ਬਾਈ, ਧੋ ਲਈਏ ਇਹਨਾਂ ਨੂੰ ਪਹਿਲਾਂ। ਬਰਤਵਾਨ ਧੋ ਲਏ ਬਈ, ਗਲੀਆਂ ਕੱਢ ਲਈਆਂ, ਠੀਕ ਹੈ, ਓਕੇ ਰਿਪੋਰਟ ਹੈ। ਚੱਲਦੇ ਹਾਂ ਹੁਣ ਉੱਪਰ ਨੂੰ, ਪਾਣੀ ਪੂਣੀ ਲੈ ਕੇ, ਨਾਲੇ ਕਬੂਤਰ ਕਬੂਤਰੀਆਂ ਕਰ ਦਈਏ ਅਲੱਗ। ਲਓ ਵੀ ਮਿੱਤਰੋ, ਕੋਠੇ ਤੇ ਪਹੁੰਚ ਗਏ। ਪਹਿਲਾਂ ਨਵੇਂ ਬਰਤਮਾਨਾਂ 'ਚ ਪਾਈਏ ਟੈਟਰਾਸਾਈਕਲੀਨ, ਇੱਕ ਇੱਕ ਚਮਚ ਬਹੁਤ ਹੈ, ਇਹ ਬਹੁਤ ਹੈ। ਜੱਸੇ ਪਾਣੀ ਪਾ ਲਾ ਪਹਿਲਾਂ ਗਰਮ ਅੱਧਾ ਅੱਧਾ ਇਹਨਾਂ 'ਚ। ਇਹਨੂੰ ਜਾਂਦੇ ਹੋਏ ਲੈ ਜਾਂਦੇ ਆ। ਪਾਣੀ ਰੱਖੀਏ ਪਹਿਲਾਂ ਅੰਦਰ, ਫਿਰ ਕਬੂਤਰ ਕਬੂਤਰੀਆਂ ਕਰਦੇ ਆ ਅਲੱਗ। ਬਾਈ ਇੱਕ ਧੋਖਾ ਹੋ ਗਿਆ ਸਾਡੇ ਨਾਲ, ਆਹ ਪੀਪੀ ਤਾਂ ਚੋਂਦੀ ਹੈ ਯਾਰ, ਲੈ ਆਹ ਦੇਖੋ, ਗੜਬੜ ਹੋ ਗਈ ਹੁਣ। ਹੁਣ ਇਹ ਚ ਪਾਉਨੇ ਆ ਹਲੇ। ਲਓ ਬਾਈ, ਇੱਧਰਲੇ ਚ ਤਾਂ ਰੱਖਤਾ ਪਾਣੀ, ਤੇ ਆਹ ਦੇਖੋ, ਇੱਥੇ ਪੀ ਜਾਣਗੇ ਦਾਣੇ, ਉਰੇ ਰੱਖ ਦੇਣੇ ਆਪਾਂ। ਕਬੂਤਰ ਕਬੂਤਰੀਆਂ ਕਰਦੇ ਆ ਅਲੱਗ ਹੁਣ। ਜੱਸੇ ਕਰ ਅਲੱਗ ਕੇਰਾਂ।
ਇੱਧਰ ਕਬੂਤਰ ਰੱਖੇ ਆ, ਕਬੂਤਰੀਆਂ?
ਦੂਜਿਆਂ ਨੂੰ ਪਾਣੀ ਆ ਰੱਖਦਾ। ਇੱਧਰ ਦੇਖ ਲੈ, ਵੱਧ ਕਿਹੜੇ ਕਬੂਤਰੇ ਨੇ। ਕਬੂਤਰੀਆਂ ਕੱਢ ਲੈ ਇੱਧਰੋਂ, ਕਬੂਤਰੀਆਂ ਤੇ ਬੱਚੇ ਕੱਢ ਲਾ, ਉੱਧਰ ਕਰ ਲਾ। ਫੜੀ ਚੱਲ ਬਸ, ਇੱਧਰ ਛੱਡੀ ਚੱਲ। ਇਹ ਕਬੂਤਰੀ ਆ?
ਹਾਂ।
ਠੀਕ ਆ।
ਉਧਰਲਾ ਕੁੰਡਾ ਖੋਲ੍ਹ ਲਓ ਜੀ, ਆਪੇ ਬੈਠੇ।
ਲੈ। ਹਾਂ, ਉਧਰਲਾ ਖੋਲ ਦਿੰਦੇ। ਚਲੋ, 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 ਉਧਰ ਚਲੋ। ਚਲੋ ਤੂੰ ਵੀ। ਬਸ ਫੜ ਲਾ, ਫੜ ਲਾ ਕਬੂਤਰੀਆਂ ਤੇ ਬੱਚੇ। ਕਬੂਤਰੀਆਂ ਤੇ ਬੱਚੇ ਉਧਰਲੇ ਖੁੱਡੇ 'ਚ, ਕਬੂਤਰ ਇੱਧਰਲੇ 'ਚ। ਓਏ, ਚੱਲ, ਚੱਲ। ਆਹ ਦੇਖੋ, ਇੱਧਰ ਵੜ ਗਏ। ਤੇ ਕਬੂਤਰ ਇੱਧਰੋਂ ਕੱਢ ਲਾਂਗੇ ਆਪਾਂ ਹੁਣ। ਕੱਢਦਾ ਬਈ ਜੱਸਾ ਹੁਣ ਇੱਧਰ ਕਬੂਤਰੀਆਂ ਵਾਲੇ ਖੁੱਡੇ 'ਚੋਂ। ਕਬੂਤਰੀ ਆ ਗਈ ਯਾਰ ਇੱਧਰ। ਆ ਕਬੂਤਰੇ, ਕਬੂਤਰੇ। ਠੀਕ ਹੈ, ਠੀਕ ਹੈ, ਠੀਕ ਹੈ। ਕਬੂਤਰੀ ਇੱਕ ਆ ਗਈ, ਇਹਨੂੰ ਮੈਂ ਕਰ ਦਿੰਦਾ ਉੱਧਰ। ਨਹੀਂ, ਹੋਰ ਤਾਂ ਕੋਈ ਨਹੀਂ ਰਿਹਾ। ਲਓ ਜੀ ਮਿੱਤਰੋ, ਕਬੂਤਰੀਆਂ ਤੇ ਬੱਚੇ ਇੱਧਰ ਰਹਿ ਗਏ, ਕਬੂਤਰ ਹੋ ਗਏ ਉੱਧਰ। ਠੀਕ ਹੈ, ਦਾਣੇ ਪਾ ਦੇ ਹੁਣ ਇਹਨਾਂ ਨੂੰ ਅੰਦਰ। ਵੱਧ ਕਿੱਧਰ ਨੇ?
ਬਰਾਬਰ ਹੀ ਆ।
ਬਰਾਬਰ ਜਿਹੇ ਨੇ। ਹਾਂ, ਇੱਧਰ ਇਹਨਾਂ ਨੂੰ ਦਾਣੇ ਪਾ ਦੇ ਛੋਟੀ ਟਰੇ 'ਚ, ਉਹਨਾਂ ਨੂੰ ਬੜੀ 'ਚ ਪਾ ਦੇ। ਆਹ ਕਬੂਤਰ ਨੇ ਬਈ ਸਾਰੇ। ਖੁੱਡਾ ਦੇਖ ਲਓ, ਪਰਸੋਂ ਚੌਥੇ ਸਾਫ਼ ਕਰਿਆ। ਲਓ ਬਈ, ਕਬੂਤਰ ਕਬੂਤਰੀਆਂ ਕਰਤੇ ਅਲੱਗ ਅੱਜ।
ਇੰਨੇ ਕੁ ਬਹੁਤ?
ਕਿੰਨੇ ਕੁ? ਪਾ ਦੇ ਥੋੜ੍ਹੇ ਜਿਹੇ। ਬਸ। ਆਹ ਕਰਤੀਆਂ ਕਬੂਤਰੀਆਂ। ਦੇਖ ਲਓ। ਨੀਲੀ ਵੀ ਕਬੂਤਰੀ ਹੈ, ਟਿਕਾਣਾ ਨੀਲੀ ਦਾ ਪੱਕਾ ਹੈ, ਉਹ ਦੇਖੋ। ਚਲੋ, ਓਕੇ ਰਿਪੋਰਟ ਹੈ ਹੁਣ। ਲਓ ਮਿੱਤਰੋ, ਕਬੂਤਰ ਕਬੂਤਰੀਆਂ ਕਰਤੀਆਂ ਅਲੱਗ, ਦਾਣੇ ਦੂਣੇ ਪਾ ਤੇ, ਮਿੱਟੀ ਵੀ ਲੈ ਆਏ ਤੇ ਅਸੀਂ ਥੱਲੋਂ ਮਿੱਟੀ ਪਾਤੀ ਇਹਨਾਂ ਨੂੰ ਥੋੜ੍ਹੀ ਥੋੜ੍ਹੀ।
ਖਾ ਪੀ ਲੈਣਗੇ। ਤੇ ਆਹ ਵਰਤਮਾਨ ਸਿੱਟਦੇ ਆ ਹੁਣ, ਇਹਦਾ ਕੋਈ ਕੰਮ ਨਹੀਂ। ਆਹ ਇੱਕ ਗੰਦਾ ਜਿਹਾ ਪਿਆ ਪਾਣੀ ਖਾਤਰ ਰੱਖਿਆ ਤਾਂ ਉਹਨੂੰ ਧੋਨੇ ਆ, ਉਹ ਚੋਂਦਾ ਨਹੀਂ ਹੈਗਾ, ਇਹਦਾ ਢੱਕਣ ਕੰਮ ਆ ਜਾਊਗਾ ਆਪਣੇ ਜੱਸੇ। ਚੱਕ ਲਾ ਹਨਾ। ਲੋ ਮਿੱਤਰੋ, ਨਹਾ ਧੋ ਕੇ ਬੈਠ ਗਏ ਆਪਾਂ ਰਜਾਈ 'ਚ, ਦੋ ਘੜੀ ਟੀਵੀ ਦੇਖਾਂਗੇ। ਅਮਰਤ ਸਿੰਘ ਵੀ ਬੈਠਾ ਹੈ, ਕਰਦੇ ਹੇ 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 ਹੇ। ਤੇ ਕਮੈਂਟ ਬੋਲ ਦਈਏ। ਮੈਂ ਕਿਹਾ ਹੁਣ ਚੱਲ ਵਿਹਲੇ ਬੈਠੇ ਆ, ਇਹ ਤੋਂ ਚੰਗਾ ਆਪਾਂ ਕਮੈਂਟ ਹੀ ਬੋਲ ਦਿੰਨੇ ਆ, ਹਨਾ ਬਈ। ਜਸਵੀਰ ਸਿੰਘ ਬਾਈ, hello, nice vlog, thank you ਵੀਰੇ। ਲੀਹਲ ਕਬੂਤਰ, ਸਾਗਰ ਲਵਾਣਾ, ਸਾਗਰ ਲਵਾਣਾ, ਵਾਲਿਦ ਅਹਿਮਦ, ਲੀਹਲ ਕਬੂਤਰ, ਸਾਗਰ ਲਵਾਣਾ। ਪੀਜਨ ਲਵਰ ਬਾਈ, ਉੱਪਰ ਵਾਲੀ ਛੱਤ ਪਰ ਛਤਰੀ ਪਰ ਕਬੂਤਰ ਲਗਾਇਆ ਕਰੋ। ਵੀਰੇ, ਉੱਪਰ ਹੀ ਲਗਾਏ ਹੋਏ ਨੇ ਜੀ। ਸਾਗਰ ਲਵਾਣਾ, ਹਰਸ਼ਪ੍ਰੀਤ ਸਿੰਘ, ਸਾਗਰ ਲਵਾਣਾ, ਪੀਜਨ ਲਵਰ ਬਾਈ, हरियाणा से कितनी दूर पड़ता है आपका गाँव? ਵੀਰੇ, ਰਾਜਪੁਰੇ ਤੋਂ ਸਾਡਾ ਪਿੰਡ ਹੈਗਾ 60-65 ਕਿਲੋਮੀਟਰ। ਸਾਗਰ ਲਵਾਣਾ। ਗੁਰਪ੍ਰੀਤ ਸਿੰਘ ਬਾਈ, ਕਬੂਤਰ ਤਾਂ ਦੇ ਦਿਓ। ਵੀਰੇ, ਕਬੂਤਰ ਹੁਣ ਜੋੜੇ ਪੱਟੇ ਆ ਬਸ, ਫੇਰ ਤੁਹਾਨੂੰ ਦੱਸ ਦੂੰਗਾ ਜੀ ਮੈਂ। ਸਨਮਦੀਪ ਸਿੰਘ ਸਿਰਾ ਬ੍ਰਦਰ, thank you ਵੀਰੇ। ਸੋਨੂ ਜੱਟ ਬਾਈ, ਹਰਿਆਣਾ ਤੋਂ ਬਾਈ ਲਾਲ ਕਬੂਤਰੀ ਕਾ ਸ਼ੌਂਕ ਕਰਵਾਓ। ਠੀਕ ਹੈ ਵੀਰੇ, ਕਰਵਾ ਦਿੰਦਾ ਲਾਲ ਕਬੂਤਰੀ ਦਾ ਸ਼ੌਂਕ। ਹਰਸ਼ਪ੍ਰੀਤ ਸਿੰਘ, ਰੋਮੀ ਡੌਨ, ਅਨਮੋਲ ਚੋਬਨ, ਭਰਾ ਕਬੂਤਰ ਵੱਖਰੇ ਵੱਖਰੇ ਕਰ ਦੋ, ਦੋ ਖੁੱਡੇ ਬਣਾਉਣ ਦਾ ਕੀ ਫਾਇਦਾ। ਕਰਤੇ ਵੀਰੇ ਅੱਜ। ਉਹ ਨਾ ਵੀਰੇ ਤਾਂ ਅਸੀਂ ਕਿਉਂਕਿ ਕੱਲ੍ਹ ਫਿਰ ਰੰਗ ਰੁੰਗ ਲਾਤੇ ਤੇ ਕੱਲ੍ਹ ਟਾਈਮ ਨਹੀਂ ਤਾਂ ਮਿਲਿਆ ਸਾਨੂੰ, ਅੱਜ ਕਰਤੇ। ਕਰਨਦੀਪ ਬਾਈ, ਜੋੜਾ ਕਦੋਂ ਪੱਟੋਗੇ? ਜੋੜੇ ਵੀਰੇ ਇੱਕ ਦੋ ਦਿਨ ਚ ਪੱਟ ਦੇਣੇ ਆ। ਉੱਪਰਲੇ ਤਾਂ ਸਾਰੇ ਅਲੱਗ-ਅਲੱਗ ਕਰਤੇ ਅੱਜ। ਅਰਸ਼ ਸਰੋਆ ਬਾਈ, ਕਿਵੇਂ ਆ? ਵਧੀਆ ਵਧੀਆ ਵੀਰੇ। ਪੀਜਨ ਸੇਲ ਵੀ ਡਨ। ਬਾਈ ਜੀ, ਦੋ ਚੀਜ਼ਾਂ ਹੋਰ ਪਾ ਲੈਣੀਆਂ ਸੀ, ਪਹਾੜੀ ਪਤਾਸਾ ਤੇ ਜਵੈਣ। ਠੀਕ ਹੈ ਵੀਰੇ, ਅਗਲੀ ਵਾਰ ਪਾ ਲਾਂਗੇ। ਰਾਣਾ ਬਾਰਾਗੜ੍ਹ ਕਬੂਤਰ ਕਲੱਬ, ਸ਼ੌਂਕੀ ਜੱਟ ਨੂੰ ਜਾਣਦਾ ਬਾਈ ਤੂੰ? ਹਾਂਜੀ ਹਾਂ ਵੀਰੇ, ਆਹ ਦੇਖੋ ਵਲੌਗ ਉਹੀ ਚੱਲ ਰਿਹਾ ਸੀ, ਆਹ ਦੇਖੋ। ਤੇ ਹਰੀ ਸਿੰਘ ਬਾਈ, ਰੰਗ ਬਣਾ ਕੇ ਦਿਖਾ। ਕੋਈ ਨਾ ਵੀਰੇ, ਅਗਲੀ ਵਾਰ ਜਦ ਬਣਾਵਾਂਗੇ ਤੁਹਾਨੂੰ ਦੱਸ ਦੂੰਗਾ ਜੀ ਮੈਂ। ਅਰਸ਼ ਸਰੋਆ ਬਾਈ ਕਿਵੇਂ? ਵਧੀਆ ਵਧੀਆ ਵੀਰੇ। ਸਾਗਰ ਲਵਾਣਾ, ਲੀਹਲ ਕਬੂਤਰ, ਸਾਗਰ ਲਵਾਣਾ, ਹਰੀ ਸਿੰਘ, ਸਾਗਰ ਲਵਾਣਾ, ਹਰੀ ਸਿੰਘ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਸਤਵਿੰਦਰ ਸਿੰਘ, ਲੀਹਲ ਕਬੂਤਰ, ਹਰੀ ਸਿੰਘ, ਕੋਈ ਨਾ ਕੋਈ ਨਾ ਵੀਰੇ, ਮੈਂ ਤੁਹਾਨੂੰ ਦਿਖਾ ਦੂੰਗਾ ਰੰਗ ਕਿਵੇਂ ਬਣਦਾ ਜੀ। ਊਂ ਤਾਂ ਵੈਸੇ ਰੰਗ ਲਿਆਵੇ ਹਨਾ, ਜਿਹੜਾ ਪੱਕਾ ਚੰਗਿਆੜਾ ਰੰਗ ਕਹਿੰਦੇ ਆ ਵੈਸੇ ਤਾਂ ਉਹਨੂੰ, ਤੇ ਉਹ ਕੋਈ ਇੰਨਾ ਬਣਾਉਣ ਦਾ ਚੱਕਰ ਨਹੀਂ ਹੁੰਦਾ, ਥਿਨਰ ਪਾ ਲਵੇ ਉਹ ਚ ਵੀਰੇ। ਪ੍ਰੀਤ PB 23, Pigeon lover 08, Pigeon lover 08, Tajinder Singh, Hari Singh, ਵਾਲਿਦ ਅਹਿਮਦ, ਸ਼ੌਂਕੀ ਜੱਟ, ਚਿਰਾਗ ਖੱਤਰੀ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਚਲੋ, ਐਨੇ ਆਪਾਂ ਟੀਵੀ ਟੂਵੀ ਦੇਖਦੇ ਹਾਂ ਦੋ ਘੜੀ, ਫੇਰ ਬਾਹਰ ਦੇਖਾਂਗੇ ਮੌਸਮ ਕਿਵੇਂ ਆ। ਕਿਉਂ ਬਈ?
ਹਾਂਜੀ।
ਹੁਣ ਪਹੁੰਚ ਗਿਆ ਬਈ ਪਿੱਛੇ ਕਬੂਤਰਾਂ ਕੋਲ। ਆਏਂ ਦੇਖ ਜੱਸੇ ਵੀ ਠੰਡੇ ਆ ਬੱਚੇ ਕਿ ਗਰਮ ਨੇ?
ਗਰਮ ਹੈ?
ਇੱਕ ਠੰਡਾ, ਇੱਕ ਗਰਮ।
ਲੈ, ਇਹ ਕਿਆ ਹੋਇਆ ਹੋਇਆ?
ਕਾਲੀ ਨੋਕ ਵਾਲਾ ਗਰਮ ਹੈ।
ਹਾਂ।
ਚਿੱਟਾ ਜਿਹਾ ਠੰਡਾ।
ਊਂ ਕਾਇਮ ਨੇ ਦੋਏ।
ਉਹ ਤਾਂ ਕਾਇਮ ਨੇ।
ਨਹੀਂ ਨਾ। ਹਾਂ, ਹੁਣ ਭਾਊ ਉਧਰੋਂ ਤੂੜੀ ਲੈਣ ਗਿਆ ਹੋਇਆ। ਥੱਲੇ ਤੂੜੀ ਜੀ ਵਿਛਾ ਦੇ ਇਹਨਾਂ ਦੇ। ਐਂ ਕਰ ਨੂਰੀ, ਥੱਲੋਂ ਮਾੜੀ ਜੀ ਉਹ ਲਿਆ, ਸੁੱਕੀ ਮਿੱਟੀ। ਸੁੱਕੀ ਮਿੱਟੀ ਤੇ ਤੂੜੀ ਵਿਛਾ ਦਿੰਨੇ ਆ ਬਾਈ ਇਹਨਾਂ ਥੱਲੇ। ਉਹ ਤੇਰੀ। ਦੇਖੀਂ ਅਮਰਤ, ਇੱਕ ਡੱਬਾ ਨਾ ਉੱਪਰੋਂ ਸਿੱਟਿਆ ਤਾ, ਉਹ 'ਚ ਦਾਣੇ ਪਾ ਕੇ ਲਿਆ ਉੱਥੋਂ ਢੋਲ ਮੂਹਰੇ ਤੋਂ। ਇੱਥੇ ਕੁ ਸਿੱਟਿਆ ਤਾ, ਉਹ ਪਿਆ, ਉਹ ਪਿਆ। ਜਾ ਲੈ ਕੇ ਆ। ਭੱਜ, ਭੱਜ, ਭੱਜ। ਇੱਥੋਂ ਹੀ ਚੱਕ ਲਿਆ ਸੇ, ਬਸ ਉਂਜਲਾ ਆ, ਪਰ ਆ ਦਸਤਾਨੇ ਪਾਈ ਫਿਰਦਾ ਇੱਕ ਤਾਂ। ਕਾਸੇ ਹੋਰ ਚੀਜ਼। ਕਿਆ?
ਉਹ ਜਿਹੜਾ ਆਪਾਂ ਲਿਆਂਦਾ ਤਾ ਪੀਲਾ ਜਿਹਾ।
ਹਾਂ, ਇਹ 'ਚ ਰੱਖ ਦਾਂਗੇ। ਹੁਣ ਫਿਰ ਕਿਵੇਂ ਚੱਕੇਗਾ ਯਾਰ? ਧੁੱਪ ਦਾ ਨਾਮ ਨੇ। ਆਹ ਸੁੱਕੀ ਮਿੱਟੀ ਵਿਛਾ ਦਿੰਨੇ ਆ ਬਾਈ ਉਹਨਾਂ ਥੱਲੇ। ਬੱਚਿਆਂ ਥੱਲੇ ਖੜ ਜਾਓ, ਆਹ ਕਰ ਦਈਏ, ਕਿਤੇ ਨਿਕਲ ਨਾ ਆਉਣ ਕਬੂਤਰ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸੁੱਕੇ ਜਿਹੇ ਹੋ ਜਾਣਗੇ, ਫਿਰ ਤੂੜੀ ਵਿਛਾ ਦੇ, ਹੈ ਨਾ? ਬਸ ਭਾਊ ਲੈਣ ਗਿਆ ਉੱਧਰੋਂ ਤੂੜੀ। ਉਹ ਦੇਖੋ ਤਾਂ ਬਾਈ, ਸੁੱਕੀ ਮਿੱਟੀ ਵਿਛਾ ਤੀ, ਤੂੜੀ ਵਿਛਾ ਦਿੰਨੇ ਆ। ਤੇ ਵਲੌਗ ਦੀ ਕਰ ਦਿੰਨੇ ਆ ਐਂਡਿੰਗ, ਹੈ ਨਾ? ਕਰ ਦਈਏ? ਆ ਬੱਚਾ ਹੋ ਗਿਆ ਕਾਇਮ। ਤੇ ਚਲੋ ਵੀ ਮਿੱਤਰੋ, ਮਿਲਦੇ ਆ ਅਗਲੇ ਵਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਹੁਣ ਅਗਲੇ ਵਲੌਗ 'ਚ।